ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਰਚਨਾ ਰਾਹੀਂ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਵਿਅਕਤੀ ਦੇ ਅੰਦਰ ਕੁਝ ਕਰਨ ਦਾ ਜਜ਼ਬਾ ਜਾਂ ਜਨੂੰਨ ਹੈ ਤਾਂ ਉਹ ਅੰਬਰਾਂ ਨੂੰ ਛੂਹ ਸਕਦਾ ਹੈ, ਭਾਵ ਕਿ ਮਿਹਨਤ ਨਾਲ ਇੱਕ ਨਾ ਇੱਕ ਦਿਨ ਕਾਮਯਾਬ ਜ਼ਰੂਰ ਹੁੰਦਾ ਹੈ। ਸੋ ਇਸ ਰਚਨਾ ਵਿੱਚ ਵੀ ਉਦਾਹਰਨਾਂ ਦੇ ਕੇ ਅੱਜ ਦੇ ਨਵੇਂ ਜ਼ਮਾਨੇ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਘਰ ਨਾ ਹੋਵੇ ਛੱਤ ਲੈਂਪਾਂ ਨਾਲ ਪੜ੍ਹ ਜਾਂਦਾ, ਦੁੱਖ ਗਰੀਬੀ ਦੁੱਧ ਵਾਂਗਰਾਂ ਕੜ੍ਹ ਜਾਂਦਾ। ਘਰ ਨਾ ਹੋਵੇ ਛੱਤ ਲੈਂਪਾਂ ਨਾਲ ਪੜ੍ਹ ਜਾਂਦਾ, ਦੁੱਖ ਗਰੀਬੀ ਦੁੱਧ ਵਾਂਗਰਾਂ ਕੜ੍ਹ ਜਾਂਦਾ। ਮਨ ਵਿੱਚ ਹੋਵੇ ਦਲੇਰੀ ਸਭ ਕੁਝ ਧੂਹ ਲੈਂਦਾ, ਅੰਦਰ ਹੋਵੇ ਜਨੂੰਨ ਤੇ ਅੰਬਰ ਛੂਹ ਲੈਂਦਾ। ਅੰਦਰ ਹੋਵੇ ਜਨੂੰਨ ਤਾਂ ਅੰਬਰ ਛੂਹ ਲੈਂਦਾ। ਜਜ਼ਬਾ ਟੀਚਰ ਦੇਖ ਕੇ ਮੇਰੀ ਧਾਹ ਨਿਕਲੇ, ਪਾਰ ਨਦੀ ਨੂੰ ਕਰਦਾ ਮੂੰਹ ਚੋਂ ਵਾਹ ਨਿਕਲੇ। ਜਜ਼ਬਾ ਟੀਚਰ ਦੇਖ ਕੇ ਮੇਰੀ ਧਾਹ ਨਿਕਲੇ, ਪਾਰ ਨਦੀ ਨੂੰ ਕਰਦਾ ਮੂੰਹ ਚੋਂ ਵਾਹ ਨਿਕਲੇ। ਬੇੜੀ ਪੁਲ ਦੇ ਬਾਝੋਂ ਸਭ ਨੂੰ ਮੋਹ ਲੈਂਦਾ, ਅੰਦਰ ਹੋਵੇ ਜਨੂੰਨ ਤਾਂ ਅੰਬਰ ਛੂਹ ਲੈ ਲੈਂਦਾ। ਅੰਦਰ ਹੋਵੇ ਜਨੂੰਨ ਤੇ ਅੰਬਰ ਛੂਹ ਲੈਂਦਾ। ਸਲਾਮ ਦਿਲੋਂ ਹੈ ਮੇਰੀ ਉਸ ਖਿਡਾਰਨ ਨੂੰ, ਗਰਭਵਤੀ ਵੀ ਜਿੱਤੀ ਪੁੱਛਿਓ ਕਾਰਨ ਨੂੰ। ਸਲਾਮ ਦਿਲੋਂ ਹੈ ਮੇਰੀ ਉਸ ਖਿਡਾਰਨ ਨੂੰ, ਗਰਭਵਤੀ ਵੀ ਜਿੱਤੀ ਪੁੱਛਿਓ ਕਾਰਨ ਨੂੰ। ਹੌਸਲਾ ਦੇਖ ਕੇ ਹਰ ਕੋਈ ਚੰਗੀ ਰੂਹ ਕਹਿੰਦਾ, ਅੰਦਰ ਹੋਵੇ ਜਨੂੰਨ ਤੇ ਅੰਬਰ ਛੂਹ ਲੈਂਦਾ। ਅੰਦਰ ਹੋਵੇ ਜਨੂੰਨ ਤੇ ਅੰਬਰ ਛੂਹ ਲੈਂਦਾ। ਬਹੁਤ ਮਿਸਾਲਾਂ ਮਿਲਦੀਆਂ ਜੱਗ ਤੇ ਉਦਮ ਦੀਆਂ, ਮੁੱਕਦੀਆਂ ਕਦੇ ਨਾ ਆਸਾਂ ਜੀਵਣਾ ਕੁੱਦਣ ਦੀਆਂ। ਬਹੁਤ ਮਿਸਾਲਾਂ ਮਿਲਦੀਆਂ ਜੱਗ ਤੇ ਉਦਮ ਦੀਆਂ, ਮੁੱਕਦੀਆਂ ਕਦੇ ਨਾ ਆਸਾਂ ਜੀਵਣਾ ਕੁੱਦਣ ਦੀਆਂ। ਭੂੰਦੜ ਪਿਆਰ ਜਤਾ ਕੇ ਅੰਦਰ ਲੂਹ ਲੈਂਦਾ, ਅੰਦਰ ਹੋਵੇ ਜਨੂੰਨ ਤੇ ਅੰਬਰ ਛੂਹ ਲੈਂਦਾ। ਅੰਦਰ ਹੋਵੇ ਜਨੂੰਨ ਤਾਂ ਅੰਬਰ ਛੂਹ ਲੈਂਦਾ। ਸੋ ਹਾਂਜੀ ਦੋਸਤੋ, ਰਚਨਾ ਕਿਵੇਂ ਲੱਗੀ? ਹੌਸਲਾ ਜ਼ਰੂਰ ਦਿਓ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।